ਇਹ ਜੀ ਜਦੋਂ ਅਸੀਂ ਪੱਖੋਵਾਲ ਬੀਹੜਾ ਤੋਂ ਕੁੱਕੜਾਂ ਨੂੰ ਜਾਈਏ ਤਾਂ ਲਿੰਕ ਰੋਡ ਤੇ ਪੈਂਦਾ ਹੈ ਔਰ ਇਹ ਸੜਕ ਤੇ ਇਸ ਪੋਲਟਰੀ ਫਾਰਮ ਦਾ 300 ਫੁੱਟ ਫਰੰਟ ਹੈ ਜੀ।
ਸ਼ਰਮਾ ਜੀ ਤੋਂ ਹੋਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਸ਼ਰਮਾ ਜੀ, ਹੋਰ ਅੰਦਰ ਕੀ ਕੀ ਫੈਸਿਲਿਟੀਆਂ, ਸ਼ੈੱਡ ਕਿੰਨੀਆਂ ਨੇ ਤੇ ਜਿਹੜੇ ਇੱਥੇ ਕੰਮਕਾਰ ਕਰਨ ਵਾਲੇ ਨੇ ਉਹਨਾਂ ਦੇ ਵਾਸਤੇ ਕੀ ਫੈਸਿਲਿਟੀਆਂ ਨੇ?
ਇੱਥੇ ਜੀ ਲਗਭਗ 2500 ਸਕੁਏਅਰ ਫੁੱਟ ਦੀਆਂ ਦੋ ਸ਼ੈੱਡਾਂ ਬਣੀਆਂ ਹੋਈਆਂ ਜੀ ਪੋਲਟਰੀ ਫਾਰਮ ਦੀਆਂ ਔਰ ਲੇਬਰ ਦੇ ਰਹਿਣ ਵਾਸਤੇ ਅਕੋਮੋਡੇਸ਼ਨ ਹੈ। ਵੈਸੇ ਵੀ ਆਪਣੇ ਰਹਿਣ ਵਾਸਤੇ ਵੀ ਇੱਥੇ ਟੂ ਬੈੱਡਰੂਮ ਸੈੱਟ ਹੈ, ਜਿਸ ਦੇ ਵਿੱਚ drawing room, two bedroom, washroom ਵਗੈਰਾ ਹੈ ਔਰ ਉਸ ਤੋਂ ਇਲਾਵਾ ਇਸ ਦੇ ਵਿੱਚ ਇੱਕ ਆਫਿਸ ਬਣਿਆ ਹੋਇਆ ਹੈ ਜੀ ਤੇ ਬਾਕੀ ਸਮਾਨ ਰੱਖਣ ਵਾਸਤੇ ਸਟੋਰ ਬਣੇ ਹੋਏ ਹੈ ਤੇ ਬਿਜਲੀ ਦਾ ਕਨੈਕਸ਼ਨ ਹੈ, ਮੋਟਰ ਲੱਗੀ ਹੋਈ ਹੈ ਜੀ ਤੇ ਉਸ ਦੇ ਹਿਸਾਬ ਦੇ ਨਾਲ ਸਾਰੀ ਫਿਟਿੰਗ ਹੋਈ ਵੀ ਹੈ ਜੀ। ਇਹ ਜੀ ਪਿੰਡ ਕੁੱਕੜਾਂ ਤੋਂ ਆਉਂਦੀ ਹੈ। ਇਹ ਪੋਲਟਰੀ ਫਾਰਮ ਦੀ ਦੂਸਰੀ ਐਂਟਰੀ ਹੈ। ਦੂਸਰੇ ਪੋਲਟਰੀ ਫਾਰਮ ਨੂੰ ਟੋਟਲ ਦੋ ਗੇਟ ਲੱਗੇ ਹੋਏ ਆ ਜੀ ਤੇ ਦੋਨਾਂ ਦੇ ਗੇਟਾਂ ਦੇ ਮੂਹਰੇ ਫਰੰਟ ਤੇ ਵੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjabi World Wide TV ਦੇ ਨਾਲ ਤੇ ਮੈਂ Pardeep Bains ਤੁਹਾਡੇ ਨਾਲ ਹਾਜ਼ਰ ਹਾਂ। ਦੋਸਤੋ, ਮੇਰੇ ਪਿੱਛੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇੱਕ ਪੋਲਟਰੀ ਫਾਰਮ ਤੁਹਾਨੂੰ ਨਜ਼ਰ ਆ ਰਿਹਾ, ਜਿਸ ਪੋਲਟਰੀ ਫਾਰਮ ਦੇ ਬਾਰੇ ਅੱਜ ਅਸੀਂ ਇਹਨਾਂ ਦੇ ਮਾਲਕ, ਇਹਨਾਂ ਦੇ ਆਰਗੇਨਾਈਜ਼ਰ ਅਵਿਨਾਸ਼ ਸ਼ਰਮਾ ਜੀ ਨਾਲ ਗੱਲਬਾਤ ਕਰਾਂਗੇ। ਇਸ ਪੋਲਟਰੀ ਫਾਰਮ ਨੂੰ ਜੇ ਕੋਈ ਰੈਂਟ ਤੇ ਲੈਣਾ ਚਾਹੁੰਦਾ ਜਾਂ ਇਹਨੂੰ ਪੱਕੇ ਤੌਰ ਤੇ ਖਰੀਦਣਾ ਚਾਹੁੰਦਾ ਤਾਂ ਸਾਡੇ ਨਾਲ ਬਣੋ, ਅਸੀਂ ਅੰਦਰ ਦਿਖਾਉਂਦੇ ਹਾਂ ਕਿ ਕੀ ਕੀ ਹੈਗਾ ਤੇ ਜਿਸ ਦੇ ਚੱਲਦੇ ਹਾਂ ਅਵਿਨਾਸ਼ ਸ਼ਰਮਾ ਜੀ ਨਾਲ ਕਰਦੇ ਹਾਂ ਮੁਲਾਕਾਤ।
ਲਗਭਗ 2500 ਸਕੁਏਅਰ ਫੁੱਟ ਦੀਆਂ ਦੋ ਸ਼ੈੱਡਾਂ ਬਣੀਆਂ ਹੋਈਆਂ ਜੀ ਪੋਲਟਰੀ ਫਾਰਮ ਦੀਆਂ ਔਰ ਲੇਬਰ ਦੇ ਰਹਿਣ ਵਾਸਤੇ ਅਕੋਮੋਡੇਸ਼ਨ ਹੈ। ਵੈਸੇ ਵੀ ਆਪਣੇ ਰਹਿਣ ਵਾਸਤੇ ਵੀ ਇੱਥੇ ਟੂ ਬੈੱਡਰੂਮ ਸੈੱਟ ਹੈ, ਜਿਸ ਦੇ ਵਿੱਚ drawing room, two bedroom, washroom ਵਗੈਰਾ ਹੈ ਔਰ ਉਸ ਤੋਂ ਇਲਾਵਾ ਇਸ ਦੇ ਵਿੱਚ ਇੱਕ ਆਫਿਸ ਬਣਿਆ ਹੋਇਆ ਹੈ ਜੀ ਤੇ ਬਾਕੀ ਸਮਾਨ ਰੱਖਣ ਵਾਸਤੇ ਸਟੋਰ ਬਣੇ ਹੋਏ ਹੈ ਤੇ ਬਿਜਲੀ ਦਾ ਕਨੈਕਸ਼ਨ ਹੈ, ਮੋਟਰ ਲੱਗੀ ਹੋਈ ਹੈ ਜੀ ਤੇ ਉਸ ਦੇ ਹਿਸਾਬ ਦੇ ਨਾਲ ਸਾਰੀ ਫਿਟਿੰਗ ਹੋਈ ਵੀ ਹੈ ਜੀ। ਇਹ ਕੋਈ ਵੀ ਆਦਮੀ, ਮੈਂ ਸੇਲ ਵੀ ਕਰਨਾ ਚਾਹੁੰਦਾ, ਜੇ ਕੋਈ ਰੈਂਟ ਵਾਲਾ ਹੈ ਤੇ ਉਹ ਵੀ ਲੈ ਸਕਦਾ ਜੀ।
ਰੈਂਟ ਦਾ ਸਮਾਂ ਕਿੰਨਾ ਹੋਏਗਾ ਜੀ?
ਰੈਂਟ ਤਾਂ ਜਿੰਨੀ ਦੇਰ ਅਗਲੇ ਨੇ ਕਰਨੀ ਹੋਵੇ ਪੋਲਟਰੀ ਫਾਰਮ, ਹਰ ਸਾਲ ਅੱਗੇ ਐਕਸਟੈਂਡ ਹੁੰਦਾ ਰਹੇਗਾ ਜੀ।
ਤੇ ਤੁਹਾਡੇ ਨਾਲ ਸੰਪਰਕ ਕਰਨ ਲਈ ਆਪਣਾ ਨੰਬਰ ਜਿਹੜਾ ਜ਼ਰੂਰ ਬੋਲੋ।
ਨੰਬਰ ਮੇਰਾ ਹੈ ਜੀ 98145 17743।